ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਮਹਾਰਾਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਸੁਭਾਈ ਮਾਨਿਆ। ਇੱਕ ਪਾਸੇ ਭਾਈ ਕੀ ਡਰੌਲੀ ਦੇ ਵਿੱਚ ਸਨਮਾਨਯੋਗ ਭਾਈ ਸਾਈਂ ਦਾਸ ਜੀ ਨੂੰ ਮਾਤਾ ਦਮੋਦਰੀ ਜੀ ਦੀ ਸਕੀ ਭੈਣ ਹੈ ਬੀਬੀ ਰਾਮੋ। ਇਹਨਾਂ ਦਾ ਸਾਈਂ ਦਾਸ ਜੀ ਦੇ ਨਾਲ ਵਿਆਹ ਹੋਇਆ। ਮਾਂ ਦਮੋਦਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਿਲ ਨੇ। ਬੀਬੀ ਰਾਮੋ ਤੇ ਮਾਤ ਦਮੋਦਰੀ ਇਹ ਦੋਨੋਂ ਸਕੀਆਂ ਭੈਣਾਂ ਨੇ। ਭਾਈ ਸਾਈਂ ਦਾਸ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਰਿਸ਼ਤੇ ਦੇ ਵਿੱਚ ਸਾਢੂ ਲੱਗਦੇ ਆ ਦੋਨੋਂ। ਪਰ ਮਹਾਰਾਜ ਜੀ ਦੇ ਚਰਨਾਂ ਦੇ ਉੱਤੇ ਐਡੀ ਭਾਵਨਾ, ਐਨੀ ਸ਼ਰਧਾ, ਭਰੋਸਾ ਦੋਨਾਂ ਦਾ, ਕਦੇ ਵੀ ਇਹ ਨਹੀਂ ਜੇ ਜਣਾਇਆਗਾ ਕਿ ਸਤਿਗੁਰੂ ਜੀ ਸਾਡੇ ਸੰਬੰਧੀ ਹਨ। ਇੱਕ ਸੇਵਕ ਦੇ ਰੂਪ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਇਹਨਾਂ ਪ੍ਰੇਮ ਦੋਨਾਂ ਦਾ ਬਣਿਆ। ਅੱਜ ਲੰਬੇ ਸਮੇਂ ਬਾਅਦ ਨਵਾਂ ਘਰ ਬਣਾਇਆ ਤੇ ਮਨ ਦੇ ਵਿੱਚ ਇੱਕੋ ਹੀ ਇੱਛਾ ਹੈ ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਨ, ਸਤਿਗੁਰੂ ਜੀ ਆਪ ਚਰਨ ਪਾਉਣ। ਜਦੋਂ ਮਹਾਰਾਜ ਵਾਸਾ ਕਰਨਗੇ ਉਸ ਤੋਂ ਬਾਅਦ ਅਸੀਂ ਇਸ ਘਰ ਦੇ ਵਿੱਚ ਵਾਸਾ ਰੱਖਾਂਗੇ। ਇੱਕ ਇੱਕ ਜਦੋਂ ਇੱਟ ਘਰ ਦੀ ਲੱਗਦੀ ਗਈ, ਘਰ ਦਾ ਇੱਕ ਇੱਕ ਸਾਜੋ ਸਮਾਨ ਬਣਦਾ ਗਿਆ, ਉਸੇ ਤਰ੍ਹਾਂ ਅੰਦਰ ਪ੍ਰੇਮ ਸਤਿਗੁਰੂ ਜੀ ਦੇ ਪ੍ਰਤੀ ਦੋਨਾਂ ਦਾ ਵੱਧਦਾ ਗਿਆ। ਇਹ ਹਰ ਰੋਜ਼ ਸਤਿਗੁਰਾਂ ਨੂੰ ਯਾਦ ਕਰਦੇ ਆ, ਘਰ ਤਿਆਰ ਹੋ ਚੱਲਿਆ। ਇਧਰੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਨਾਲ ਨਿਵਾਜੀ ਧਰਤੀ ਨਾਨਕ ਮੱਤਾ ਸਾਹਿਬ ਦਾ ਜਿਹੜਾ ਪਾਵਨ ਸਥਾਨ ਆ, ਇੱਥੇ ਸਿੱਧ ਲੋਕਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੇਲੇ ਦਾ ਜਿਹੜਾ ਪਿੱਪਲ ਆ, ਉਸ ਪਿੱਪਲ ਦੇ ਦਰਖਤ ਨੂੰ ਪਹਿਲਾਂ ਤੋੜਨ ਦਾ, ਪੱਟਣ ਦਾ ਯਤਨ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਇੱਥੋਂ ਦੀ ਸੇਵਾ ਸੰਭਾਲ ਭਾਈ ਅਲਮਸਤ ਜੀ ਨੇ ਆ ਕੇ ਕੀਤੀ ਆ, ਤੇ ਸਿੱਧਾਂ ਨੇ ਆਪਣੀ ਤਾਕਤ ਦੇ ਨਾਲ, ਆਪਣੇ ਡੰਡੇ ਦੇ ਜ਼ੋਰ ਦੇ ਨਾਲ ਭਾਈ ਅਲਮਸਤ ਜੀ ਨੂੰ ਇੱਥੋਂ ਕੱਢਣਾ ਚਾਹ ਰਹੇ ਆ। ਪਰ ਸਤਿਗੁਰੂ ਜੀ ਦੇ ਚਰਨਾਂ ਦੇ ਉੱਤੇ ਇਸ ਮਹਾਨ ਗੁਰੂ ਕੇ ਸਿੱਖ ਦਾ ਇੰਨੀ ਭਾਵਨਾ, ਇੰਨਾ ਭਰੋਸਾ ਬਣਿਆ ਹੋਇਆ, ਗੁਰੂ ਗੁਰੂ ਰੋਜ਼ ਜਪਦਾ ਹੈ, ਜੋਤ ਵੀ ਜਗਾਉਂਦਾ ਹੈ, ਝਾੜੂ ਦੀ ਸੇਵਾ ਵੀ ਹੁੰਦੀ ਆ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਟਿਕਾ ਦੇ ਵਿੱਚ ਬੈਠ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਸੁਰਤ ਜੋੜਦਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਰੋਜ਼ ਯਾਦ ਕਰਦਾ। ਅੱਜ ਘਟਨਾ ਵਾਪਰ ਗਈ ਕਿ ਸਿੱਧਾਂ ਨੇ ਪਿੱਪਲ ਨੂੰ ਸਾੜ ਦਿੱਤਾ ਜੀ, ਅੱਗ ਲਾ ਦਿੱਤੀ ਆ। ਅੰਦਰ ਮਨ ਇੰਨਾ ਕੁ ਦੁਖੀ ਸੀ, ਪਰ ਇੱਥੇ ਕਰ ਨਹੀਂ ਸੀ ਕੁਝ ਕਰ ਸਕਦਾਗਾ। ਤਾਕਤ ਵਾਲੇ ਲੋਕ ਦੇ ਸਾਹਮਣੇ, ਪਰ ਜਦੋਂ ਕਿਤੇ ਜ਼ੋਰ ਨਾ ਨਾ ਚੱਲਦਾ ਹੋਵੇ। ਜਿਵੇਂ ਆਪ ਜੀ ਨੂੰ ਇੱਕ ਹੋਰ ਬੇਨਤੀ ਕਰਾਂ, ਚਲੋ ਦ੍ਰਿਸ਼ਟਾਂਤ ਸਾਂਝਾ ਕਰਾਂਗੇ। ਭਗਤ ਨਾਮਦੇਵ ਜੀ ਮਨ ਦੇ ਵਿੱਚ ਆਇਆ ਵੀ ਚਲੋ ਯਾਤਰਾ ਦਰਮਿਆਨ ਆਪਣੀ ਇਹਨਾਂ ਨੇ ਕੁੱਲੀ ਪਾਈ ਤੇ ਮਨ ਸੀ ਵੀ ਕਿਸੇ ਪਾਸੇ ਚੱਲ ਕੇ ਆਈ। ਲੰਬਾ ਸਮਾਂ ਲੱਗ ਗਿਆ ਜੀ, ਦੂਰ ਦੁਰਾਡੇ ਚੱਲਦਿਆਂ ਚੱਲਦਿਆਂ ਜਦੋਂ ਕਾਫੀ ਪੈਂਡਾ ਤੈਅ ਕੀਤਾ, ਸਾਲ ਡੇਢ ਸਾਲ ਬਾਅਦ ਜਦੋਂ ਵਾਪਸ ਮੁੜ ਕੇ ਗਏ ਆ ਨਾ, ਪੁੰਡਰਪੁਰ ਸ਼ਹਿਰ ਦੇ ਵਿੱਚ ਇੱਥੇ ਰਹਿੰਦੇ ਆ। ਜਨਮ ਸਥਾਨ ਤਾਂ ਭਾਈ ਸਾਹਿਬ ਭਗਤ ਜੀ ਦਾ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਲਾਗੇ ਪੈਂਦਾ, ਇੱਥੇ ਆ ਉਹਨਾਂ ਦਾ ਜਨਮ। ਜਦੋਂ ਹੁਣ ਇੱਥੇ ਜਦੋਂ ਵਾਪਸ ਆਏ ਆ ਨਾ, ਤੇ ਕੀ ਦੇਖਿਆ, ਇੱਕ ਰਾਜੇ ਨੇ ਮਹਿਲ ਬਣਾ ਰੱਖਿਆ ਤੇ ਮਹਿਲ ਦੀ ਕੰਧ ਦੇ ਵਿੱਚ ਵਲ ਪੈਂਦਾ ਸੀ ਜੀ। ਉਹ ਕਹਿੰਦੇ ਵੀ ਵਲ ਪੈਂਦਾ ਜੀ ਵੀ ਆਹ ਭਗਤ ਸਾਹਿਬ ਜੀ ਦੀ ਛਪਰੀ ਬੜੀ, ਉਹ ਕਹਿਣ ਲੱਗੇ ਵੀ ਛਪਰੀ ਢਾਹ ਦਿਓ। ਜ਼ੋਰ ਵਾਲਾ ਸੀ ਨਾ, ਛਪਰੀ ਢਾਹ ਦਿੱਤੀ ਗਈ। ਭਗਤ ਨਾਮਦੇਵ ਜੀ ਕਹਿਣ ਲੱਗੇ, ਕਹਿੰਦੇ ਵੀ ਇਹਦੇ ਵਿੱਚ ਬੈਠ ਕੇ ਰੱਬ ਰੱਬ ਕਰ ਲੈਂਦੇ ਸਾਹਿਬ, ਤੇ ਤੁਸੀਂ ਪਾਸੇ ਕਰਕੇ ਇਹਦੀ ਕੰਧ ਬਣਾ ਲੈਣੀ ਸੀ। ਰਾਜੇ ਨੇ ਬੜੇ ਹੰਕਾਰ ਦੇ ਵਿੱਚ ਨਾ ਬੜੇ ਅਪਸ਼ਬਦ ਬੋਲੇ, ਧੱਕੇ ਵੀ ਮਾਰੇ ਆ। ਜਾ ਕਹਿੰਦੇ ਲਿਆ ਆਪਣਾ ਹਮੈਤੀ ਜੀ ਨੂੰ ਲੈ ਕੇ ਆਉਣਾ। ਐਸਾ ਹੀ ਹੁੰਦਾ ਨਾ, ਜ਼ੁਲਮ ਕਰਨ ਵਾਲੇ ਲੋਕ ਬੜਾ ਕੁਝ ਇਹੋ ਜਿਹਾ ਕਰ ਜਾਂਦੇ ਆ। ਫਿਰ ਭਗਤ ਸਾਹਿਬ ਜੀ ਨੇ ਇੱਥੇ ਜਿਹੜਾ ਪਾਵਨ ਬਾਣੀ ਦਾ ਸ਼ਬਦ ਉਚਾਰਨ ਕੀਤਾ, ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰ ਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੁੰਡ ਬੁਲਾਏ, ਹਮਰੋ ਕਰਤਾ ਰਾਮ ਸੇ। ਵੀ ਸਾਡਾ ਤਾਂ ਕਰਤਾ ਧਰਤਾ ਇੱਕ ਪਰਮਾਤਮਾ ਪਰਮੇਸ਼ਰ ਹੀ ਆ ਨਾ, ਉਹਦੇ ਤੋਂ ਬਿਨਾਂ ਹੋਰ ਕਿਹਦੇ ਕਿਹਦੇ ਅੱਗੇ ਜਾ ਕੇ ਪੁਕਾਰ ਕਰੀ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੂੰ ਬਿਨਸ ਜਾਏ ਝੂਠੀ ਦੇਹੀ। ਕਹਿਣ ਲੱਗੇ ਕਿਸ ਗੱਲ ਦਾ ਇੱਥੇ ਹੰਕਾਰ ਕਰਦਾ ਪਿਆ, ਵੱਡੇ ਵੱਡੇ ਜਿਨ੍ਹਾਂ ਨੇ ਕਿਲੇ ਉਹ ਸਾਰੇ ਉਹ ਨਹੀਂ ਰਹਿ ਗਏ ਗੇ, ਤੇ ਤੁਸਾਂ ਇੱਥੇ ਕਿਵੇਂ ਰਹਿ ਜਾਣਾ ਹੈ? ਹੰਕਾਰ ਦੀ ਗੱਲ ਇੱਥੇ ਫਿਰ ਮੈਂ ਜਿਹੜੀ ਬੇਨਤੀ ਕਰਨ ਲੱਗਿਆ ਗੁਰਮੁਖੋ, ਭਾਈ ਅਲਮਸਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦਾ ਤੇ ਮੇਰੇ ਦਾਤਾ ਅੱਜ ਕਿਵੇਂ ਇੱਥੇ ਫਿਰ ਰਹਿਮਤਾਂ ਬਖਸ਼ਿਸ਼ਾਂ ਸਤਿਗੁਰੂ ਵਰਤਾਉਂਦੇ ਆ। ਆਓ ਉਹਨਾਂ ਇਤਿਹਾਸ ਦੇ ਪੰਨਿਆਂ ਨੂੰ ਜੋ ਕਵੀ ਰਾਜ ਕਿਰਤ ਕਵੀ ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਅੰਦਰ ਜੋ ਕਥਾ ਲਿਖੀ ਆ, ਬੜੀ ਭਾਵਨਾ ਦੇ ਨਾਲ ਆਪਾਂ ਸਾਰੇ ਰਲ ਮਿਲ ਕੇ ਵਿਚਾਰੀਏ। ਆਪ ਜਿਤਨੇ ਵੀ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਹੋ ਜਾਂ ਬਾਹਰ ਜਿੱਥੇ ਜਿੱਥੇ ਵੀ ਸੰਗਤ ਸੇਵਾ ਨਿਭਾ ਰਹੀ ਆ, ਕੋਈ ਵੀ ਰਸਨਾ ਮੇਰੇ ਵੀ ਵਾਂਝੀ ਨਾ ਰਹੇ, ਸਾਰੀ ਹੀ ਸੰਗਤ ਅਸੀਸਾਂ ਬਖਸ਼ੋ। ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲਗਿਓ ਆਰਾਧਨ ਤਪ ਕਰ ਬਰਿੰਦ, ਬਿਨਤੀ ਨਿਤ ਪ੍ਰਤ ਕਰਤ ਬਿਲੰਦ।
ਹਰ ਰੋਜ਼ ਭਾਈ ਅਲਮਸਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਰਾਧਨਾ ਕਰਦਾ ਹੈ। ਜਦੋਂ ਤਪ ਕਰਦਾ, ਗੁਰੂ ਗੁਰੂ ਜਪਦਾ, ਬੇਨਤੀਆਂ ਕਰਦਾ ਹੈ ਹਰ ਵੇਲੇ।
ਸ਼੍ਰੀ ਹਰਿ ਗੋਬਿੰਦ ਬਨਹੁ ਸਹਾਇਕ, ਰਛੋ ਆਪ ਸਿੱਖ ਕੀ ਲਾਇਕ।
ਹੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਮੇਰੇ ਸਹਾਇਕ ਬਣੋ। ਤੁਸੀਂ ਸਦਾ ਹੀ ਆਪਣੇ ਸਿੱਖਾਂ ਸੇਵਕਾਂ ਦੀ ਸਹਾਇਤਾ ਕਰਦੇ ਹੋ।
ਸਰਬ ਘਟਨ ਕੋ ਅੰਤਰ ਜਾਮੀ, ਦਾਤਾ ਸਭ ਜੀਵਨ ਕੋ ਸੁਆਮੀ।
ਤੁਸੀਂ ਸਾਰਿਆਂ ਦੇ ਜੀਵਨ ਦੇ ਦਾਤੇ ਹੋ, ਸਾਰਿਆਂ ਦੇ ਹਿਰਦੇ ਦੀ ਦਿਲਾਂ ਦੀ ਜਾਣਨ ਵਾਲੇ ਹੋ।
ਪਰੀ ਭੀਰ ਸਿਮਰਨ ਉਰ ਕਰਤਾ, ਹਿਰਦੇ ਭਰੋਸਾ ਰਾਵਰ ਧਰਤਾ।
ਹੇ ਸੱਚੇ ਪਾਤਸ਼ਾਹ, ਅੱਜ ਮੇਰੇ ਉੱਤੇ ਭੀੜ ਬੜ ਆਈ ਆ, ਇਸ ਲਈ ਸਤਿਗੁਰੂ ਤੁਹਾਡੇ ਚਰਨਾਂ ਵਿੱਚ ਬੇਨਤੀ ਆ, ਕਿਰਪਾ ਕਰੋ ਸਤਿਗੁਰੂ ਪਾਤਸ਼ਾਹ ਜੀ, ਮੇਰੀ ਸਹਾਇਤਾ ਕਰੋ। ਹਿਰਦੇ ਵਿੱਚ ਸਤਿਗੁਰੂ ਤੁਹਾਡੇ ਤੇ ਹੀ ਭਰੋਸਾ ਧਾਰਨ ਕੀਤਾ ਹੈ।
ਬਹੁ ਮਿਲ ਬਲ ਕੀਨਸ ਜੋਗੀਨ, ਸ਼੍ਰੀ ਨਾਨਕ ਥਲ ਲੀਨਸ ਛੀਨ।
ਕਿਉਂਕਿ ਜਿਹੜੇ ਇੱਥੇ ਸਿੱਧ ਜੋਗੀ ਲੋਕ ਹਨ, ਕੰਨ ਪਾਟੇ ਜੋਗੀ ਆ ਨਾ, ਆਪਣੀ ਬਲ ਨਾਲ, ਆਪਣੀ ਤਾਕਤ ਦੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਅਸਥਾਨ ਇਹਨਾਂ ਨੇ ਖੋਹ ਲਿਆ ਹੈ ਜੀ।
ਦੇਸ਼ ਦੂਰ ਰਾਵਰ ਕੂਅ ਹੈ, ਬਿਨ ਆਈ ਉਥਾਨ ਨ ਰਹੈ।
ਮਹਾਰਾਜ ਜੀ, ਆਪ ਭਾਵੇਂ ਬਹੁਤ ਦੂਰ ਦੇਸ਼ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਵਾਸਾ ਰੱਖ ਰਹੇ ਹੋ, ਪਰ ਆਪ ਜੀ ਤੇ ਆਏ ਤੋਂ ਬਗੈਰ ਸਤਿਗੁਰੂ ਪਾਤਸ਼ਾਹ ਇਹ ਸਥਾਨ ਨਹੀਂ ਰਹੇਗਾ, ਤੁਹਾਨੂੰ ਆਉਣਾ ਹੀ ਪੈਣਾ ਹੈ।
ਬਿਰਦ ਆਪ ਕੋ ਹੋਵਤ ਹੀਨ, ਧਰੈ ਦਾਸ ਬਿਸਵਾਸ ਸੋ ਪੀਨ।
ਆਪ ਜੀ ਆਪਣੇ ਧਰਮ ਦੀ ਸਤਿਗੁਰੂ ਪਾਤਸ਼ਾਹ ਹੀਣਤਾ ਨਾ ਹੋਣ ਦੇਣਾ। ਜੇ ਨਾ ਆਉਂਗੇ ਸਤਿਗੁਰੂ ਹੀਣਤਾ ਹੋਏਗੀ। ਮੈਂ ਆਪ ਜੀ ਦਾ ਦਾਸ ਆਪ ਜੀ ਤੇ ਭਰੋਸਾ ਰੱਖਦਾ ਹਾਂ, ਕਿਰਪਾ ਕਰੋ ਸਤਿਗੁਰੂ, ਬੌੜੀ ਕਰੋ।
ਜਨ ਰਖਿਆ ਕਏਹੁ ਨਾਮ ਤੁਮਾਰਾ, ਬਿਦਤ ਪੁਕਾਰੈ ਜਗ ਸਾਰਾ।
ਕਿਉਂਕਿ ਸੰਸਾਰ ਦੇ ਵਿੱਚ ਇਹ ਪ੍ਰਗਟ ਰੂਪ ਦੇ ਅੰਦਰ ਸਾਰੇ ਹੀ ਗੱਲ ਸਤਿਗੁਰੂ ਪ੍ਰਤੱਖ ਆ। ਆਪ ਜੀ ਨੂੰ ਰੱਖਿਅਕ ਕਹਿੰਦੇ ਨੇ ਵੀ ਜਿੱਥੇ ਵੀ ਕੋਈ ਆਪ ਜੀ ਨੂੰ ਯਾਦ ਕਰਦਾ ਸਤਿਗੁਰੂ ਤੁਸੀਂ ਉੱਥੇ ਹੀ ਰੱਖਿਆ ਕਰਦੇ ਹੋ।
ਇਤਿਆਦਿਕ ਨਿਤ ਬਿਨਤੀ ਕਰਤਾ, ਖਾਨ ਪਾਨ ਕੋ ਸੰਜਮ ਧਰਤਾ।
ਹੁਣ ਅੰਦਰ ਦੀ ਜਿਹੜੀ ਨਾ ਖਿੱਚ ਸੀ ਸਤਿਗੁਰੂ ਜੀ ਦੇ ਚਰਨਾਂ ਨਾਲ ਇੰਨੀ ਬਣ ਚੁੱਕੀ ਆ, ਹੁਣ ਜ਼ਿਆਦਾ ਖਾਂਦੇ ਪੀਂਦੇ ਵੀ ਨਹੀਂ, ਬਸ ਜਿੰਨੇ ਕੁ ਨਾਲ ਸਰੀਰ ਚੱਲਦਾ ਰਹੇ ਉਹਨਾਂ ਕੁ ਕਹਿਣ ਲੱਗੇ ਖਾਣ ਪੀਣ ਦਾ ਸੰਜਮ ਰੱਖ ਰੱਖਿਆ ਹੈ। ਦਿਨ ਰਾਤ ਸਤਿਗੁਰੂ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਨ।